ਓ ਕੈਸੀ ਨੀਂਦ ਸੁੱਤੇ ਲੋਕੀ ਹਲੇ ਵੀ ਨਹੀਂ ਜਾਗਦੇ, ਕੈਸੀ ਨੀਂਦ ਸੁੱਤੇ ਲੋਕੀ ਹਲੇ ਵੀ ਨਹੀਂ ਜਾਗਦੇ। ਖਾ ਗਿਆ ਕੁਲੈਣਾ ਚਿੱਟਾ ਓਏ ਗੱਭਰੂ ਪੰਜਾਬ ਦੇ, ਖਾ ਗਿਆ ਕੁਲੈਣਾ ਚਿੱਟਾ ਓਏ ਗੱਭਰੂ ਪੰਜਾਬ ਦੇ। ਕਰ ਕਰ ਸੋਗ ਪਈਆਂ ਲਾਸ਼ਾਂ ਕਿਉਂ ਨਹੀਂ ਦੀਂਹਦੀਆਂ, ਹੋ ਕੇ ਜਵਾਨ ਮੋਈਆਂ ਆਸਾਂ ਕਿਉਂ ਨਹੀਂ ਦੀਂਹਦੀਆਂ, ਹੋ ਕੇ ਜਵਾਨ ਮੋਈਆਂ ਆਸਾਂ ਕਿਉਂ ਨਹੀਂ ਦੀਂਹਦੀਆਂ। ਝੋਲੀ ਵਿੱਚ ਪਾਵਾਂ ਲੱਖ ਲਾਹਨਤਾਂ ਸਮਾਜ ਦੇ, ਖਾ ਗਿਆ ਕੁਲੈਣਾ ਚਿੱਟਾ ਓਏ ਗੱਭਰੂ ਪੰਜਾਬ ਦੇ, ਖਾ ਗਿਆ ਕੁਲੈਣਾ ਚਿੱਟਾ ਓਏ ਗੱਭਰੂ ਪੰਜਾਬ ਦੇ। ਸੁਣੇ ਨਾ ਆਵਾਜ਼ ਪਈ ਸੁੱਤੀ ਸਰਕਾਰ ਨੂੰ, ਕਰਦੀ ਨੀ ਬੰਦ ਦੱਸੋ ਕਿਉਂ ਇਹ ਵਪਾਰ ਨੂੰ, ਕਰਦੀ ਨੀ ਬੰਦ ਦੱਸੋ ਕਿਉਂ ਇਹ ਵਪਾਰ ਨੂੰ। ਬਣ ਗਏ ਲੁਟੇਰੇ ਮਾਲੀ ਖੁਦ ਸਾਡੇ ਬਾਗ ਦੇ, ਖਾ ਗਿਆ ਕੁਲੈਣਾ ਚਿੱਟਾ ਓਏ ਗੱਭਰੂ ਪੰਜਾਬ ਦੇ, ਖਾ ਗਿਆ ਕੁਲੈਣਾ ਚਿੱਟਾ ਓਏ ਗੱਭਰੂ ਪੰਜਾਬ ਦੇ। ਹਾਂਸ ਤੇਰੇ ਹੋਕੇ ਨਾ ਜੇ ਇੱਕ ਬੰਦਾ ਜਾਗਦਾ, ਫੇਰ ਕੋਈ ਫਾਇਦਾ ਤੈਨੂੰ ਮਿਲੀ ਏ ਆਵਾਜ਼ ਦਾ, ਫੇਰ ਕੋਈ ਫਾਇਦਾ ਤੈਨੂੰ ਮਿਲੀ ਹੋਈ ਆਵਾਜ਼ ਦਾ। ਘੁਲ ਗਿਆ ਜ਼ਹਿਰ ਲੋਕੋ ਵਿੱਚ ਪੰਜ ਆਬ ਦੇ, ਖਾ ਗਿਆ ਕੁਲੈਣਾ ਚਿੱਟਾ ਓਏ ਗੱਭਰੂ ਪੰਜਾਬ ਦੇ, ਖਾ ਗਿਆ ਕੁਲੈਣਾ ਚਿੱਟਾ ਓਏ ਗੱਭਰੂ ਪੰਜਾਬ ਦੇ।